ਤੇ ਪਿੰਡ ਖਾਨੋਵਾਲ ਕੋਟਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦਾ ਪਰਿਵਾਰ ਹੈ ਜੀ।
ਕੀ ਹਾਲ ਹੈ ਜੀ?
ਪਰਿਵਾਰ ਕੋਲ ਦੂਜੀ ਵਾਰ ਪਹੁੰਚੇ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਾਰਾ ਲੇਟ ਹੋ ਗਏ ਮਾੜੇ, ਪੈਸੇ ਲੇਟ ਆਏ।
ਕੋਈ ਨੀ, ਕੋਈ ਨੀ, ਉਹ ਦੋ ਚਾਰ ਦਿਨ ਵੈਸੇ ਵੀ ਨਹੀਂ ਸਾਡੇ ਕੋਲ ਆਇਆ ਗਿਆ, ਵੈਸੇ ਤੇ ਆ ਗਏ ਕੋਈ ਗੱਲ।
ਸਤਿ ਸ਼੍ਰੀ ਅਕਾਲ ਭੈਣ।
ਹਾਂ।
ਸੇਵਾ ਤਾਂ ਭੇਜਤੀ ਭੈਣ ਨੇ, ਪਰ ਥੋੜੇ ਦਿਨਾਂ ਨੂੰ ਘਰ ਸਾਡੇ ਚਾਚੀ ਦੀ ਡੈਥ ਹੋ ਗਈ, ਉਹਦੇ ਕਰਕੇ ਨਹੀਂ ਆਇਆ ਗਿਆ।
ਆਹੋ, ਉਹਦੇ ਕਰਕੇ ਹਾਂ।
ਤਿੰਨ ਚਾਰ ਦਿਨ ਪਏ ਹੁੰਦੇ ਤਾਂ ਕੋਈ ਚੱਕਰ ਨਹੀਂ, ਚਲੋ।
ਮਹੀਨਾ ਨੂੰ ਪਤਾ ਮੈਂ ਹੋ ਗਿਆ।
ਹਾਂ, ਹੋਰ ਭੈਣ ਜੀ ਠੀਕ ਠਾਕ ਜੀ? ਘਰ ਪਰਿਵਾਰ ਬੱਚੇ ਠੀਕ ਠਾਕ ਸਭ?
ਆਹ।
ਚਲੋ ਸ਼ੁਕਰ ਹੈ ਮਹਾਰਾਜ ਦਾ। ਆਇਆ ਨਹੀਂ ਵੀਰ, ਉਹ ਗਿਆ ਕਿਤੇ?
ਉਹ ਮੈਂ ਪੱਕੇ ਕਰੇ।
ਅੱਛਾ,
ਪੱਕੇ ਕਰੇ ਹਾਂ ਗਿਆ।
ਚਲੋ।
ਪਤਾ ਨਹੀਂ ਆ ਹੀ ਨਾ।
ਹਾਂ। ਹੋਰ ਦੂਜੇ ਭਾਜੀ ਹੋਣੀ ਗਏ ਕਿਤੇ?
ਹਾਂਜੀ, ਉਹ ਕਰਦੇ।
ਅੱਛਾ ਅੱਛਾ, ਇਹ ਆ ਬੇਟਾ ਤੁਹਾਡਾ ਨਾ?
ਹਾਂਜੀ।
ਬੇਟੀਆਂ ਕਿੰਨੀਆਂ ਕਿੰਨੀਆਂ ਕਿ ਦੱਸਿਆ ਜੀ?
ਨਹੀਂ, ਬੇਟੀਆਂ ਨਹੀਂ ਹੈ, ਇੱਕ ਛੋਟਾ ਬੇਟਾ ਤੇ
ਕੱਲਾ ਦੋਵੇਂ ਬੇਟੇ ਹੀ ਆ।
ਇਹ ਦੂਜੇ ਭਰਾ ਦੇ।
ਠੀਕ ਹੈ, ਠੀਕ ਹੈ।
ਬੇਟੀਆਂ ਨਹੀਂ।
ਭਾਜੀ ਨੂੰ ਕੀ ਗੱਲ ਹੋਈ ਭਲਾ? ਹਾਰਟ ਅਟੈਕ ਹੀ ਹੋ ਗਿਆ? ਹਾਰਟ ਅਟੈਕ ਹੀ ਹੋ ਗਿਆ। ਬੜੀ ਬਿਮਾਰੀ ਚੱਲੀ ਆ।
ਉਹ ਫੋਟੋ
ਮੈਂ ਆਹੋ ਫੋਟੋ ਲੱਗੀ ਭਾਜੀ ਦੀ।
ਮਿੱਟੀ ਦਾ ਕੰਮ ਕਰਦਾ ਨਾ।
ਮਿਸਤਰੀ ਦਾ ਨਹੀਂ ਕਰਦੇ, ਏਦਾਂ ਹੀ ਦਿਹਾੜੀ ਦਾ।
ਹਾਂ।
ਉਹ ਨਹੀਂ ਪਤਾ ਲੱਗਦਾ ਜਦੋਂ ਕਿਸਮਤ ਮਾੜੀ ਹੋਵੇ, ਨਹੀਂ ਪਤਾ ਲੱਗਦਾ।
ਉਹ ਚਾਚੀ ਨੂੰ ਏਦਾਂ ਹੀ ਹੋਇਆ, ਅਟੈਕ ਹੀ, ਸਾਇਲੈਂਟ ਅਟੈਕ।
ਹਾਂ, ਸਾਡੇ ਚਾਚੀ ਜੀ ਉਹਨਾਂ ਨੂੰ ਵੀ ਏਦਾਂ ਅਟੈਕ ਹੋਇਆ ਵਿਚਾਰਿਆਂ ਨੂੰ, ਚੰਗੇ ਭਲੇ ਸੀ। ਉਹਨਾਂ ਦਾ ਵੀ ਇੱਕੋ ਇੱਕ ਬੇਟਾ, ਚਾਚਾ ਜੀ ਦੀ ਪਹਿਲਾਂ ਡੈਥ ਹੋ ਗਈ।
ਹਾਂਜੀ।
ਏਦਾਂ ਹੀ ਕਰਮਾਂ ਦੀ ਗੱਲ ਹੈ, ਨਹੀਂ ਪਤਾ ਲੱਗਦਾ ਕਰਮਾਂ ਦੇ ਹੇਰਫੇਰ ਸਾਰੇ। ਹਾਂ, ਚਲੋ ਪਰਮਾਤਮਾ ਅਗਾਂਹ ਬੱਚਿਆਂ ਦੀ ਲੰਬੀ ਉਮਰ ਕਰੇ, ਆਪਣਾ ਕੰਮ ਕਾਰ ਕਰਨ। ਹੋਰ ਭੈਣ ਜੀ, ਤੁਹਾਡਾ ਫਿਰ ਸਰਕਲ ਥੋੜਾ ਬਹੁਤ ਚੱਲੀ ਜਾਂਦਾ ਨਾ?
ਬੱਚੇ ਤੇ ਪੜ੍ਹਦਾ ਵਿਚਾਰਾ ਜੇ ਤੇ।
ਅੱਛਾ, ਹਾਂ,
ਹਾਂਜੀ।
ਕਿੱਥੇ ਕਿੱਥੇ ਫੀਸ ਫੂਸ ਨਿਕਲੀ ਜਾਂਦੀ ਵਧੀਆ?
ਹਾਂਜੀ। ਨਹੀਂ, ਫੀਸ ਤੇ ਅਜੇ ਤਾਰਨ ਵਾਲੀ ਹੈ।
ਆ ਲਾ
ਅੱਛਾ,
ਹਾਂਜੀ।
ਘਰ ਲਾ।
ਕੋਈ ਨਹੀਂ, ਏਦਾਂ ਫੜ ਲਓ।
ਅਜੇ ਤੇ ਫੀਸ ਹੁਣ ਓਦਾਂ ਹੀ ਆ ਸਗੋਂ।
ਅੱਛਾ, ਫੀਸ ਮਤਲਬ ਕਿੱਦਾਂ, ਫੀਸ ਦਾ ਕਿੱਦਾਂ? ਬਹਿ ਜਾਓ, ਕੋਈ ਗੱਲ ਨਹੀਂ, ਫੜ ਲਓ, ਹੱਥ 'ਚ ਫੜ ਲਓ, ਨਹੀਂ ਤਾਂ ਕੋਈ ਨਹੀਂ। ਤੇ ਫੀਸ ਤਾਰਨ ਵਾਲੀ ਹੈ ਜੀ।
ਫੀਸ ਦਾ ਅਜੇ ਤਾਰਨ ਵਾਲੀ। ਹਾਂਜੀ।
ਕਿਹੜੀ ਕਲਾਸ 'ਚ?
ਕਲਾਸ ਤੇ 12ਵੀਂ ਚ ਹੈ ਐਤਕੀ।
ਕਿਹੜੇ ਸਕੂਲੇ?
ਆਸ ਚਮਿਆਰੀ।
ਚਮਿਆਰੀ। ਅੱਛਾ, ਸਰਕਾਰੀ ਸਕੂਲੇ ਹੀ।
ਹਾਂਜੀ। ਹਾਂਜੀ।
ਕਿੰਨੀ ਫੀਸ ਹੈ ਭੈਣ ਜੀ?
ਹਾਂਜੀ।
ਫੀਸ ਕਿੰਨੀ ਆ? ਆ ਨਾ ਕਰਿਆ ਕਰੋ ਭੈਣ ਜੀ, ਖੇਚਲ ਨਾ ਕਰਿਆ ਕਰੋ।
ਯਾਰ ਵਾਲੇ
ਨਹੀਂ ਤੇ ਕਿੰਨੀ ਫੀਸ ਹੈ?
ਲੱਗਿਆ ਤਾਂ ਪਿਆ ਕੋਈ।
ਫੀਸ ਹੈਗੀ 3000।
ਹਾਂਜੀ, 3000 ਰੁਪਏ।
3000 ਰੁਪਈਏ। ਹਾਂਜੀ।
ਕਿਹੜੇ ਸਕੂਲ, ਕਿਹੜੇ ਸਕੂਲ?
ਸਰਕਾਰੀ।
ਆ ਚਮਿਆਰੀ ਸਕੂਲ ਸਰਕਾਰੀ।
ਕਿੰਨੇ ਚਿਰ ਦੀ, ਕਿੰਨੇ ਚਿਰ ਦੀ ਫੀਸ ਹੈ?
ਐਤਕੀ ਵੀ ਰਹਿੰਦੀ ਅਜੇ।
ਨਹੀਂ ਨਹੀਂ, ਇਹ ਮਹੀਨੇ ਦੀ ਫੀਸ ਹੈ ਕਿ ਸਾਲ ਦੀ?
ਨਹੀਂ, ਸਾਲ ਦੀ। ਹਾਂਜੀ।
ਸਾਲ ਦੀ 3000 ਰੁਪਏ ਤਾਰਦੇ।
ਹਾਂਜੀ।
ਅੱਛਾ ਅੱਛਾ,
ਜਿਵੇਂ ਜਿਵੇਂ ਕਲਾਸਾਂ ਵੱਡੀਆਂ ਹੁੰਦੀਆਂ ਨਾ, ਉਵੇਂ ਉਵੇਂ ਫਿਰ, ਹਾਂਜੀ, ਵੱਧਦੀ ਜਾਂਦੀ।
ਆ ਫਿਰ ਫੀਸ ਵੱਧਦੀ ਜਾਂਦੀ। ਚਲੋ ਕੋਈ ਨਹੀਂ ਭੈਣ ਜੀ, ਵੇਖਦੇ ਹਾਂ, ਫੀਸ ਦਾ ਵੀ ਕਰਦੇ ਹਾਂ ਕੋਈ ਨਾ ਕੋਈ ਮਸਲਾ ਹੱਲ।
ਕੋਈ ਨਹੀਂ।
ਬਾਕੀ ਤੁਸੀਂ ਵੀ ਕੋਸ਼ਿਸ਼ ਕਰੋ, ਥੋੜ੍ਹਾ ਬਹੁਤਾ ਅਸੀਂ ਕਰਾਂਗੇ।
ਸਾਲ
ਨਹੀਂ, ਕੋਈ ਨਹੀਂ।
ਤੇ ਆਹ ਸਾਲ ਦੀ 3000।
ਦੀ 3000 ਆ। ਹੁਣ ਕਿੰਨੀ ਕੁ ਰਹਿ ਗਈ?
ਤਿੰਨ ਹੀ।
ਅਜੇ ਤਿੰਨ ਹੀ ਤਾਰਨ ਵਾਲੀ, ਨਹੀਂ ਅਜੇ ਨਹੀਂ ਤਾਰੀ।
ਅਜੇ ਤਾਰੀ ਨਹੀਂ ਆ? ਕੋਈ ਨਹੀਂ ਕਰ ਦਿੰਦਾ ਉਹ ਵੀ ਗੱਲ।
ਫੀਸ ਦਾ ਵੀ ਕੋਈ ਨਹੀਂ ਕਰਦੇ, ਕੁਝ ਅਸੀਂ ਕਰਾਂਗੇ, ਕੁਝ ਤੁਸੀਂ ਕਰਿਓ, ਚਲੋ ਆਪੇ ਪਰਮਾਤਮਾ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ
ਬੱਚਾ ਏਦਾਂ ਹੀ ਰਲ ਮਿਲ ਕੇ ਚਲੋ ਉਹਦੀ ਪੜ੍ਹਾਈ ਕਰਾਈਏ। ਕਿਹੜੀ ਕਲਾਸ 'ਚ ਹੁਣ?
ਕੋਈ ਨਹੀਂ ਗਈ।
ਨੀ। 12ਵੀਂ ਚ।
12ਵੀਂ 'ਚ।
ਹਾਂਜੀ।
ਚਲੋ ਕੋਈ ਨਹੀਂ, ਬੱਚੇ ਦੀ ਉਹਦੀ ਪੜ੍ਹਾਈ ਥੋੜਾ ਵਿਚਾਰੇ ਦੀ ਰਹਿਣ ਦੇਣੀ ਆ। ਸਕੂਲੇ ਪ੍ਰਿੰਸੀਪਲ ਉਹ ਮੇਰੇ ਹਿਸਾਬ ਨਾਲ ਮਿੰਟਾ ਹੋਣਾ ਇਹਨਾਂ ਦੇ।
ਕਿਹੜਾ ਸਕੂਲ ਜਿਹੜਾ
ਆ ਚਮਿਆਰੀ
ਹਾਂ।
ਚਮਿਆਰੀ ਤਿੰਨ ਸਰਕਾਰੀ ਸਕੂਲ ਹੈ?
ਨਹੀਂ।
ਸਰਕਾਰ।
ਇੱਕ ਨੇ ਗੋਬਿੰਦ ਗੋਪਾਲ ਆ।
ਆਹ ਵਾਲਾ। ਹਾਂਜੀ।
ਉੱਥੇ
ਕਿਹੜੇ ਗੋਬਿੰਦ ਗੋਪਾਲ ਹੈ?
ਨਹੀਂ,
ਦੋ ਤਿੰਨ ਸਕੂਲ ਆ, ਚਾਰ ਸਕੂਲ ਆ ਚਮਿਆਰੀ ਦੇ।
ਸਰਕਾਰੀ ਹੋਣਾ।
ਆਹ ਵਾਲਾ ਜਿਹੜਾ ਚੱਕਰ
ਸਰਕਾਰੀ ਆ ਇਹ, ਸਰਕਾਰੀ ਕੋਟਰ।
ਹਾਂਜੀ।
ਜਿਹੜਾ ਪੰਪ ਦੇ ਲਾਗੇ ਆ।
ਹਾਂਜੀ।
ਉਹ ਸਰਕਾਰੀ ਆ ਤੇ ਅੱਡੇ ਦੇ ਉੱਤੇ ਜਿਹੜਾ
ਨਹੀਂ, ਉਹ ਪ੍ਰਾਈਵੇਟ ਹੈ।
ਆਹੋ।
ਸਰਕਾਰੀ ਪੁੱਤ ਜਿਹੜਾ ਅੱਡੇ ਤੇ ਆ।
ਹਾਂਜੀ।
ਹਾਂ, ਕੋਈ ਗੱਲ ਨਹੀਂ, ਉਹ ਪ੍ਰਿੰਸੀਪਲ ਵੀ ਆਪਣਾ ਵਾਕਫ ਹੈ, ਕਹਿ ਦਾਂਗੇ ਉਹਨੂੰ ਜੇ ਕੁਝ ਕਹਿਣਾ ਹੋਇਆ ਤੇ।
ਠੀਕ।
ਹਾਂ, ਕੀ ਨਾਮ ਬੇਟੇ ਦਾ?
ਇਹਦਾ ਨਾਂ ਗੁਰਸ਼ਰਨ ਸਿੰਘ।
ਤੇ ਕਿਹੜੀ ਕਲਾਸ ਚ ਆ?
ਮੁੰਡੇ ਨੂੰ ਪਤਾ ਹੀ ਹੋਣਾ ਵੀਰ।
10 ਕੁ ਸਨ।
ਪੁੱਤ ਪ੍ਰਿੰਸੀਪਲ ਤੁਹਾਡਾ ਨਾਲੇ ਦਾ ਨਾ
ਪਤਾ ਨਹੀਂ, ਪਰਮਿੰਦਰ ਕੌਰ।
ਮੈਡਮ ਹੈ?
ਮੈਡਮ ਹੈ।
ਅੱਛਾ,
ਕੀ ਨਾਮ ਆ?
ਪਰਮਿੰਦਰ।
ਬਹਿ ਜਾਓ ਵੀਰ।
ਨਹੀਂ, ਕੋਈ ਪਤਾ ਨਹੀਂ।
ਕੋਈ ਗੱਲ ਨਹੀਂ, ਫੀਸ ਦਾ ਵੀ ਪੁੱਤ ਕਰਦੇ ਕੁਝ ਥੋੜਾ ਬਹੁਤਾ ਭੈਣ ਜੀ ਤੁਸੀਂ ਕਰਿਓ, ਕੁਝ ਅਸੀਂ ਕਰਾਂਗੇ ਤੇ ਫੀਸ ਤਾਰ ਦਾਂਗੇ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ।
ਨੰਬਰ ਤੁਹਾਡੇ ਘਰ ਹੈਗੇ ਆ ਵੀਰ ਤੁਹਾਡੇ ਕੋਲ? ਕੋਈ ਨਹੀਂ।
ਬਾਕੀ ਇਹਨੂੰ ਕੰਮ ਕੁੰਮ ਤੇ ਲਾਉਣਾ ਕਿਤੇ, ਕਰਨਾ ਕੰਮ?
ਨਹੀਂ, ਅਜੇ ਕਿੱਥੇ ਕਰ ਲਾਂਗੇ ਘਰੋਂ ਹੀ।
ਅਜੇ ਪੜ੍ਹਾਈ ਦਾ ਕਰਕੇ ਫਿਰ
ਅੱਛਾ, ਪੜ੍ਹਾਈ ਦਾ।
ਉਹਦੇ ਪੜ੍ਹ ਪੁੜ ਲਵੇ।
ਮੁਸ਼ਕਲ ਜੀ। ਹਾਂਜੀ।
ਕਰਨਾ ਪੜਾ।
ਕਲਾਸ ਮੈਂ ਕਿਹਾ ਇੱਕ ਹਜੇ ਪੂਰੀ।
ਇਹੋ ਤਲਾਕ ਰਹਿ ਗਿਆ ਘਰ ਰਹਿ ਜੂਗਾ।
ਕਿਹੜੀ ਕਲਾਸ ਚ ਪੁੱਤ ਯਾਰ?
ਬਾਹਰ ਇਹ ਵੀ ਆ।
ਪਲੱਸ 2 ਚ। ਪਲੱਸ 2 ਚ।
ਨਾਨ ਮੈਡੀਕਲ, ਮੈਡੀਕਲ ਕਿਹੜਾ
ਮੈਡੀਕਲ।
ਪੜ੍ਹਾਈ ਹੋ ਗਈ ਹੈ ਫਿਰ ਤੇ।
ਪੜ੍ਹਾਈ ਤੇ ਚੰਗੀ ਹੈ।
ਨਾ ਹੀ ਕਰਨਾ, ਬਾਹਰ ਨਹੀਂ ਕਰਨਾ।
MBS NEET ਦਾ।
ਪੜ੍ਹਨਾ ਕਿੰਨੇ ਨੰਬਰ ਆਈ 11ਵੀਂ 10ਵੀਂ ਚੋਂ?
ਯਾਰ।
ਵੈਰੀ ਗੁੱਡ, ਬਹੁਤ ਵਧੀਆ ਸੋਚ ਹੈ ਪੁੱਤ।
ਵਧੀਆ।
ਕਰ ਤੂੰ, ਕੋਈ ਗੱਲ ਨਹੀਂ, ਕਰ ਕਰ ਤੂੰ,
ਪੜ੍ਹਾਈ ਤੇ ਤਾਂ ਠੀਕ ਆ।
ਇਹ ਸਾਰੇ ਇਹ ਕੋਰਟ ਹੀ ਡਾਕਟਰੀ ਵਾਲਾ ਹੁੰਦਾ ਤੇ।
ਕੋਈ ਗੱਲ ਨਹੀਂ, ਤੇਰੇ ਨਾਲ ਆ। ਨਹੀਂ ਨਹੀਂ, ਵਧੀਆ ਸੋਚ ਮੁੰਡੇ, ਜਿਹੜੇ ਬੱਚੇ ਦੀ ਸੋਚ ਇੱਥੋਂ ਤੱਕ ਹੈ
ਕੋਈ ਨਹੀਂ ਲੈਣੀ।
ਅਹ ਨਹੀਂ ਗੱਲ ਨਹੀਂ ਗੱਲ।
ਉਹ ਕਰ ਵੀ ਲਊਗਾ, ਕੋਈ ਗੱਲ ਨਹੀਂ, ਕਰ ਵੀ ਲਊ।
ਹਾਂ, ਰੱਖੇ ਰੱਬ ਖਾਈ ਸੀ ਮੈਂ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਖਾਨੋਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਇੱਕ ਲੋੜਵੰਦ ਪਰਿਵਾਰ ਦੀ ਸੇਵਾ ਲਈ ਅੱਜ ਦੂਸਰੀ ਵਾਰ ਆਏ ਹਾਂ ਅਤੇ ਇਹ ਸੇਵਾ ਸਾਨੂੰ ਭੈਣ ਹਰਮੀਤ ਕੌਰ ਨੇ ਆਸਟ੍ਰੇਲੀਆ ਤੋਂ ਭੇਜੀ ਹੈ। ਪ੍ਰਮਾਤਮਾ ਭੈਣ ਦੀ ਲੰਬੀ ਉਮਰ ਕਰੇ, ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ ਤੇ ਭੈਣ ਦੀ ਕਮਾਈ ਵਿੱਚ ਬਰਕਤ ਪਾਵੇ। ਮੈਂ ਅੱਗੇ ਵੀ ਆਖਿਆ ਸੀ ਕਿ ਇੱਥੇ ਕਿਸੇ ਨੂੰ 10 ਰੁਪਏ ਦੇਣੇ ਬਹੁਤ ਔਖੇ ਆ ਤੇ ਬੱਚੇ ਮਤਲਬ ਚਲੋ ਵਿਦੇਸ਼ਾਂ 'ਚ ਆਪਣੀ ਕਮਾਈ ਕਰਕੇ ਲੋੜਵੰਦ ਪਰਿਵਾਰਾਂ ਲਈ ਦਸਵੰਧ ਕੱਢਦੇ ਆ।
ਆਹੋ ਕੇ। ਚੰਗਾ ਤੇ।
ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਭੈਣ ਜੀ, ਕੋਈ ਗੱਲ ਨਹੀਂ, ਆਪਾਂ ਫੀਸ ਦਾ ਵੀ ਕਰਦੇ ਹਾਂ ਕੋਈ ਹੱਲ ਹੈ।
ਠੀਕ।
ਤੇ ਬਾਕੀ ਆ ਰਾਸ਼ਨ ਆ ਥੋੜਾ ਬਹੁਤ ਸਾਡੇ ਨਾਲ ਜੋ ਵੀ ਆ, ਤੇ ਆਪਣਾ ਚਲਾਓ ਜਿੰਨਾ ਚੱਲਦਾ ਹੈ ਨਾ।
ਚਲੋ ਕੋਈ ਨੀ, ਤੁਹਾਡੀ ਇੰਨੀ ਬੜੀ ਮਿਹਰਬਾਨੀ।
ਤੇ ਫੇਰ ਆਪਾਂ ਅਗਲੇ ਮਹੀਨੇ 20 ਤਰੀਕ ਹੀ ਸਾਡੀ, ਚਲੋ 4-5 ਦਿਨ ਸਾਡੀ ਚਾਚੀ ਦੀ ਡੈਥ ਹੋ ਗਈ, ਉਹਦੇ ਕਰਕੇ ਲੇਟ ਹੋ ਗਏ। ਤੇ ਕੋਈ ਗੱਲ ਨਹੀਂ, ਫੇਰ ਆਪਾਂ ਅਗਲੇ ਮਹੀਨੇ ਇਸੇ ਦਿਨਾਂ ਦੇ ਵਿੱਚ 2-4 ਦਿਨ ਅੱਗੇ ਪਿੱਛੇ ਪਹਿਲਾਂ ਵੀ ਆ ਸਕਦੇ ਹਾਂ, ਬਾਅਦ ਚ ਵੀ ਆ ਸਕਦੇ ਹਾਂ, ਹਨਾ।
ਚਲੋ ਕੋਈ ਕੋਈ ਨੀ।
ਹੋ ਹੀ ਜਾਂਦਾ ਵਾਧਾ ਘਾਟਾ, ਤੁਹਾਨੂੰ ਪਤਾ ਘਰਾਂ 'ਚ 100 ਕੰਮ ਪੈ ਜਾਂਦੇ ਆ।
ਕੋਈ ਗੱਲ ਨੀ, ਕੋਈ।
ਤੇ ਜ਼ਰੂਰ ਆਵਾਂਗੇ ਹੈ ਭੈਣ ਜੀ।
ਕੋਈ ਚੰਗਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।